Ludhiana Punjab ਦੇ ਸਿਵਲ ਹਸਪਤਾਲ ਦੇ ਵਿੱਚ ਇੱਕ ਮਰੀਜ਼ ਨੂੰ ਆਪਣੇ ਪਤੀ ਦੇ ਸਕੈਨਿੰਗ ਸੈਂਟਰ ਤੇ ਰੈਫਰ ਕਰਨ ਵਾਲੀ ਔਰਤ ਡਾਕਟਰ, ਜੋ ਕਿ ਗਾਇਨੀ ਸੀ, ਨੂੰ charge sheet ਜਾਰੀ ਕਰਨ ਦੇ ਲਈ ਤਿਆਰੀ ਕਰ ਰਹੀ ਹੈ। ਜੀ ਹਾਂ, ਡਾਇਰੈਕਟਰ ਹੈਲਥ ਨੇ ਮਹਿਲਾ ਡਾਕਟਰ ਨੂੰ charge sheet ਕਰਨ ਦੇ ਆਦੇਸ਼ ਦੇ ਦਿੱਤੇ ਨੇ। ਉਹਨਾਂ ਸਿਵਲ ਸਰਜਨ ਨੂੰ charge sheet ਤਿਆਰ ਕਰਨ ਨੂੰ ਭੇਜਣ ਦੇ ਲਈ ਕਿਹਾ ਹੈ। ਇਸ ਦੀ ਪੁਸ਼ਟੀ ਕਰਦੇ ਹੋਏ ਸਿਵਲ ਡਾ- ਸਰਜਨ ਡਾਕਟਰ ਜਸਬੀਰ ਸਿੰਘ ਔਲਖ ਨੇ ਇਹ ਵੀ ਕਿਹਾ ਕਿ ਸਾਨੂੰ ਨਿਰਦੇਸ਼ ਮਿਲ ਗਏ ਨੇ, charge sheet ਦਾ ਡਰਾਫਟ ਸਿਵਲ ਹਸਪਤਾਲ ਦੇ ਐਸਐਮਓ ਵੱਲੋਂ ਤਿਆਰ ਕਰਕੇ ਜਲਦ ਹੀ ਡਾਇਰੈਕਟਰ ਹੈਲਥ ਨੂੰ ਭੇਜਿਆ ਜਾਵੇਗਾ, ਜਿਸ ਤੋਂ ਬਾਅਦ ਉਥੋਂ ਦੀ charge sheet ਜਾਰੀ ਕਰ ਦਿੱਤੀ ਜਾਏਗੀ। ਉਹਨਾਂ ਕਿਹਾ ਕਿ ਅਲਟਰਾਸਾਊਂਡ, ਜੀ ਹਾਂ, ਅਲਟਰਾਸਾਊਂਡ ਸੈਂਟਰ ਦੇ ਖਿਲਾਫ ਕੋਈ ਕਾਰਵਾਈ ਕਰਨ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਰੈਫਰ ਹੋ ਕੇ ਮਰੀਜ਼ ਉਹਨਾਂ ਦੇ ਕੋਲ ਆਉਂਦੇ ਸਨ, ਉਹ ਸਕੈਨਿੰਗ ਕਰਦੇ ਸਨ। ਜ਼ਿਕਰ ਖਾਸੀ ਗੱਲ ਹੈ ਕਿ ਸਿਵਲ ਸਰਜਨ ਡਾਕਟਰ ਜਸਬੀਰ ਸਿੰਘ ਔਲਖ ਨੇ ਪਿਛਲੇ ਸਾਲ ਤੀਹ ਦਸੰਬਰ ਨੂੰ ਸਿਵਲ ਹਸਪਤਾਲ ਦਾ ਔਚਕ ਨਿਰੀਖਣ ਕੀਤਾ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਇਹ ਪਤਾ ਲੱਗਿਆ ਸੀ ਕਿ ਡਾਕਟਰ ਤੇ ਆਰੋਪ ਹੈ ਕਿ ਹਸਪਤਾਲ ਵਿੱਚ ਆਪਣੇ ਅਹੁਦੇ ਦਾ ਇਸਤੇਮਾਲ ਕਰਕੇ ਉਹ ਆਪਣੇ ਪਤੀ ਦੇ ਜਮਾਲਪੁਰ ਸਥਿਤ ਸਕੈਨਿੰਗ ਸੈਂਟਰ ਨੂੰ ਪ੍ਰਮੋਟ ਕਰ ਰਹੀ ਹੈ। ਉੱਥੇ ਸਿਵਲ ਹਸਪਤਾਲ ਤੋਂ ਮਰੀਜ਼ਾਂ ਦਾ ਅਲਟਰਾਸਾਊਂਡ ਸਕੈਨਿੰਗ ਦੇ ਲਈ ਆਪਣੇ ਪਤੀ ਦੇ ਸਕੈਨਿੰਗ ਸੈਂਟਰ ਦੇ ਵਿੱਚ ਉਹਨਾਂ ਨੂੰ ਰੈਫਰ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਡਿਸਟ੍ਰਿਕਟ ਫੈਮਿਲੀ ਵੈਲਫੇਅਰ ਆਫੀਸਰ ਨੂੰ ਜਾਂਚ ਸੌਂਪੀ ਗਈ ਹੈ। ਜਾਂਚ ਦੇ ਵਿੱਚ ਇਹ ਵੀ ਖੁਲਾਸਾ ਹੋਇਆ ਕਿ ਦੋ ਮਹੀਨੇ, ਯਾਨੀ ਕਿ ਅਕਤੂਬਰ ਤੇ ਨਵੰਬਰ ਦੋ ਹਜ਼ਾਰ ਤੇਈ ਵਿੱਚ ਉਸਨੇ ਦੋ ਸੌ ਤਰਤਾਲੀ, ਅਕਤੂਬਰ ਦੇ ਵਿੱਚ ਇੱਕ ਸੌ ਪੱਚੀ ਤੇ ਨਵੰਬਰ 'ਚ ਇੱਕ ਸੌ ਅਠਾਰਾਂ ਮਰੀਜ਼ ਰੈਫਰ ਕੀਤੇ ਸਨ। ਇਹਨਾਂ ਵਿੱਚੋਂ ਦੋ ਸੌ ਤੇਤੀ ਮਰੀਜ਼ਾਂ ਨੂੰ ਰੈਫਰ ਕਰਨ ਦੇ ਲਈ ਸਿਵਲ ਹਸਪਤਾਲ ਦੀ ਓਪੀਡੀ ਸਲਿੱਪ ਦਾ ਦੁਰਉਪਯੋਗ ਕੀਤਾ ਗਿਆ ਸੀ, ਜਿਸ ਦੇ ਵਿੱਚ ਕਿਸੇ ਵੀ ਓਪੀਡੀ ਸਲਿੱਪ ਤੇ ਸਿਵਲ ਹਸਪਤਾਲ ਦਾ ਓਪੀਡੀ ਨੰਬਰ ਜਾਂ ਸੀਆਰ ਦਰਜ ਨਹੀਂ ਸੀ। ਇਸ ਤੇ ਸਿਵਲ ਸਰਜਨ ਦੇ ਨਾਮ ਮਾਰਚ ਮਹੀਨੇ ਤੋਂ ਡਾਇਰੈਕਟਰ ਨੂੰ ਉਕਤ ਡਾਕਟਰ ਦੇ ਖਿਲਾਫ ਜਿਹੜੀ ਕਿ ਕਾਰਵਾਈ ਕਰਨ ਦੀ ਸਿਫਾਰਿਸ਼ ਵੀ ਭੇਜ ਦਿੱਤੀ ਸੀ, ਜਿਸ ਤੋਂ ਬਾਅਦ ਡਾਇਰੈਕਟਰ ਹੈਲਥ ਨੇ ਮਾਮਲੇ ਦੀ ਗੰਭੀਰਤਾ ਦੇਖਦੇ ਹੋਏ ਡਾਕਟਰ ਦੇ ਖਿਲਾਫ charge sheet ਜਾਰੀ ਕਰਨ ਦੇ ਲਈ ਨਿਰਦੇਸ਼ ਦੇ ਦਿੱਤੇ ਨੇ।